ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਅੱਜ ਫਰੀਦਕੋਟ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਫਰੀਦਕੋਟ ਦੇ ਵਿੱਚ ਇੱਕ ਸਮਾਗਮ ਰੱਖਿਆ ਸੀ, ਜਿਸ ਵਿੱਚ ਕੈਬਨਿਟ ਮੰਤਰੀ ਲਾਲਜੀਤ ਭੁੱਲਰ, ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਇਲਾਵਾ ਹੋਰ ਮੰਤਰੀ ਉੱਥੇ ਪਹੁੰਚਣੇ ਸਨ। ਤਾਂ ਕਿਸਾਨਾਂ ਵੱਲੋਂ ਵੀ ਸਮਾਗਮ ਵਾਲੇ ਪਾਸੇ ਨੂੰ ਕੂਚ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਅਤੇ ਧੱਕਾ ਮੁੱਕੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿੱਥੇ ਇਸ ਮੌਕੇ ਕਿਸਾਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਕਿ ਲਗਾਤਾਰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਸੀ, ਪਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਕਾਰਵਾਈ ਹੋਈ, ਉਸ ਦਾ ਸਵਾਲ ਸਰਕਾਰਾਂ ਨੂੰ ਕਰਨਾ ਚਾਹੁੰਦੇ ਆ, ਪਰ ਸਰਕਾਰਾਂ ਇਸ ਦਾ ਜਵਾਬ ਨਹੀਂ ਦੇ ਰਹੀਆਂ, ਉਹਨਾਂ ਤੋਂ ਭੱਜ ਰਹੀਆਂ ਨੇ। ਅਤੇ ਇਸ ਮਾਮਲੇ ਦੇ ਉੱਪਰ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਜੀਤ ਸਿੰਘ ਡੱਲੇਵਾਲ ਨੇ ਵੀ ਕਿਹਾ ਕਿ ਸਰਕਾਰਾਂ ਨੂੰ ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣਿਆ ਗਿਆ ਸੀ, ਪਰ ਉਹ ਅਜਿਹੀਆਂ ਕਰ ਰਹੀ ਹੈ, ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ, ਉਹ ਸਵਾਲਾਂ ਤੋਂ ਭੱਜ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਜੋ ਕਾਰਵਾਈਆਂ ਕੀਤੀਆਂ ਗਈਆਂ ਉਹ ਨਿੰਦਣਯੋਗ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿੰਦੇ ਨੇ ਕਿਸਾਨ ਆਗੂ।
ਅਸੀਂ ਤਾਂ ਕੋਈ ਵਿਰੋਧ ਨਹੀਂ ਕਰਨ ਆਏ, ਅਸੀਂ ਉਹਨੂੰ ਪੁੱਛਣ ਆਏ ਆ, ਮੰਗ ਪੱਤਰ ਦੇਣ ਆਏ ਆ ਕਿ ਸਾਡੀਆਂ ਫਸਲਾਂ ਮਰ ਗਈਆਂ, ਸੜ ਗਈਆਂ, ਕਾਗੜੇ ਪੈ ਗਏ। ਉਹ ਕਿਸਾਨ ਕਿੱਧਰ ਜਾਵੇ ਤੁਹਾਡਾ, ਜਿਹੜਾ ਲੋਕਾਂ ਦਾ ਢਿੱਡ ਭਰਦਾ, ਇੰਨੇ ਇੰਨੇ ਕਣਕ ਅਨਾਜ ਪੈਦਾ ਕਰਦਾ। ਅਸੀਂ ਤਾਂ ਇਹਨੂੰ ਪੁੱਛਣ ਹੀ ਆਏ ਸੀ। ਪੰਜਾਬ ਪੁਲਿਸ ਸਾਨੂੰ ਗਾਂਹ ਨਹੀਂ ਜਾਣ ਦਿੰਦੀ, ਸਾਡੇ ਨਾਲ ਧੱਕਾ ਕਰ ਰਹੀ ਆ, ਡਾਂਗਾਂ ਮਾਰਦੀ ਆ। ਤੁਸੀਂ ਵੇਖਿਆ ਹੀ ਆ, ਅਸੀਂ ਗੱਡੀਆਂ ਥੱਲੇ ਵੀ ਪੈਂਦੇ ਆ, ਚੱਕ ਕੇ ਸਾਨੂੰ ਪਾਸੇ ਕਰ ਦਿੰਦੇ ਆ। ਅਸੀਂ ਜਾਈਏ ਕਿੱਥੇ?
ਕੀ ਸਵਾਲ ਸੀ ਜੇ ਜਿਹੜੇ ਕਰਨੇ ਸੀ?
ਸਵਾਲ ਤਾਂ ਇਹੀ ਪੁੱਛਣੇ ਸੀ, ਤੁਸੀਂ ਨਸ਼ਾ ਨੇ, ਨਸ਼ਾ ਤਾਂ ਤੁਹਾਨੂੰ ਪਤਾ ਹੀ ਆ ਵਿਕੀ ਜਾਂਦਾ ਸਾਰੇ ਪੰਜਾਬ 'ਚ। ਇੱਥੇ ਤਾਂ ਐਵੇਂ ਖੇਡ ਬਣਾ ਕੇ ਤੀਜੇ ਕੁ ਦਿਨ ਸਾਡੀਆਂ ਅੱਖਾਂ ਚੁੰਬਲਦੇ ਆ ਕੇ, ਸਾਡੀਆਂ ਟਰਾਲੀਆਂ ਲੈ ਗਏ, ਸਿਲੰਡਰ ਲੈ ਗਏ, ਕਿੰਨਾ ਕੁ ਸਾਡਾ ਚੋਰੀ ਕੀਤਾ ਇਹਨੇ ਇਹਨਾਂ ਨੇ।
ਇਹ ਸਵਾਲਾਂ ਤੋਂ ਭੱਜਦੇ ਕਿਉਂ ਹੈ ਮੰਤਰੀ? ਕਿਉਂਕਿ ਕਈ ਜਗ੍ਹਾ ਤੇ ਹੋਇਆ ਕਿ ਸਵਾਲ ਕਰਨ ਹੀ ਨਹੀਂ ਦਿੱਤੇ ਜਾ ਰਹੇ।
ਵੇਖੋ, ਕਿਹੜੇ ਵਿਰੋਧ ਕਰਨਾ ਸੀ, ਉਹ ਕਰਨਾ ਸੀ ਕਾਂਗਰਸ ਤੇ ਅਕਾਲੀ ਪਾਰਟੀ ਨੇ, ਤਾਂ ਸਾਡੇ ਕਿਸਾਨਾਂ ਤੋਂ ਕਿਉਂ ਕਰਾਈ ਜਾਂਦੇ ਆ ਇਹ? ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਸਾਡੇ ਨਾਲ ਬਹਿ ਕੇ ਗੱਲਬਾਤ ਕਰਨ ਸਾਡੇ ਨਾਲ।
ਸਰ ਜੀ, ਸਾਡੀ ਲੱਖਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ। ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਉਹਨੇ ਇੱਕ ਵੀ ਬਿਆਨ ਦਿੱਤਾ।
ਅੱਜ ਤੁਹਾਡੇ ਕਈ ਨੇਤਾ ਜਿਹੜੇ ਜਾਂ ਕਈ ਕਿਸਾਨ ਆ, ਉਹਨਾਂ ਨੂੰ ਜਬਰੀ ਚੱਕ ਕੇ ਪੁਲਿਸ ਲੈ ਕੇ ਗਈ ਹੈ।
ਅਸੀਂ ਬੜੀ ਸ਼ਾਂਤਮਈ ਨਾਲ ਉਹਨਾਂ ਤੋਂ ਸਵਾਲ ਪੁੱਛਣੇ ਸੀ, ਉਹਨਾਂ ਦਾ ਸਵਾਲ ਪੁੱਛ ਕੇ ਉਹਨਾਂ ਦਾ ਜਵਾਬ ਲੈਣਾ ਸੀ ਉਹਨਾਂ ਤੋਂ ਵੀ ਸਾਡੇ ਨਾਲ ਜੋ ਇੰਨਾ ਕਿਸਾਨਾਂ ਨਾਲ ਧੱਕਾ ਹੋਇਆ, ਸਾਡੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਸੜੀਆਂ, ਉਹਦਾ ਅਜੇ ਤੱਕ ਬਿਆਨ ਵੀ ਨਹੀਂ ਦਿੱਤਾ, ਮੂੰਹ ਵੀ ਨਹੀਂ ਖੋਲ੍ਹਿਆ। ਮਾੜਾ ਕੰਮ ਮੈਂ ਵੀ ਨਹੀਂ ਕਿਹਾ ਵੀ ਮਾੜਾ ਹੋ ਗਿਆ।
ਹੁਣ ਅੱਗੇ ਤੁਹਾਡਾ ਕੀ ਪ੍ਰੋਗਰਾਮ ਹੈ?
ਅੱਗੇ ਸਾਡਾ ਇਹ ਪ੍ਰੋਗਰਾਮ ਹੈ, ਜਿੱਦਾਂ ਤੱਕ ਸਾਡੀਆਂ ਮੰਗਾਂ ਹੱਕੀ ਨਹੀਂ ਮੰਗਦੇ, ਅਸੀਂ ਆਪਦਾ ਸੰਘਰਸ਼ ਕਰਾਂਗੇ।
ਜਿਹੜੇ ਲੋਕ ਜਿੱਦੇ ਸੱਤਾ ਤੋਂ ਬਾਹਰ ਹੁੰਦੇ ਨੇ, ਸਾਡੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਗੋਡੀਂ ਹੱਥ ਲਾਉਂਦੇ ਨੇ, ਲੋਕਾਂ ਨਾਲ ਪੱਗਾਂ ਵਟਾਉਂਦੇ ਨੇ, ਲੋਕਾਂ ਨਾਲ ਚੁੰਨੀਆਂ ਵਟਾਉਣ ਤੱਕ ਉਹਨਾਂ ਦੀਆਂ ਔਰਤਾਂ ਕੰਮ ਕਰਦੀਆਂ ਹੈ। ਉਹੀ ਲੋਕ ਅੱਜ ਜਦੋਂ ਸਾਡੀ ਇੱਕ ਇੱਕ ਵੋਟ ਨਾਲ ਸੱਤਾ ਹਾਸਲ ਹੋ ਜਾਂਦੀ ਹੈ ਤੇ ਇੱਕ ਤਾਕਤ ਮਿਲ ਜਾਂਦੀ ਹੈ, ਉਦੋਂ ਫਿਰ ਆਪਣੀ ਤਾਕਤ ਅਜਮਾਉਣ ਤੇ ਹੋ ਜਾਂਦੇ ਨੇ। ਸਵਾਲ ਇਹ ਹੈ ਕਿ ਅੱਜ ਕਿਸਾਨ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਆ, ਉਹਨਾਂ ਨਾਲ ਉਹਨਾਂ ਦੇ ਸਵਾਲ ਕਰਨਾ ਚਾਹੁੰਦੇ ਨੇ, ਤਾਂ ਜੇਕਰ ਉਹ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ, ਅਸੀਂ ਆਮ ਘਰਾਂ ਦੇ ਵਿੱਚੋਂ ਤੇ ਆਮ ਲੋਕ ਆਏ, ਤਾਂ ਫਿਰ ਉਹਨਾਂ ਨੂੰ ਲੋਕਾਂ ਨਾਲ ਗੱਲ ਕਰਨੀ ਚਾਹੀਦੀ ਹੈ, ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ। ਭਾਵ ਜੋ ਪਾਪ ਇਹ ਐਡਾ ਵੱਡਾ ਕਰ ਚੁੱਕੇ ਆ, ਪੰਜਾਬ ਨਾਲ ਦਗਾ ਐਡਾ ਵੱਡਾ ਕਮਾ ਚੁੱਕੇ ਆ, ਉਹਨਾਂ ਲੋਕਾਂ ਦੇ ਕੋਲ ਹੁਣ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਹੈਗੇ। ਤੇ ਜਵਾਬ ਨਾ ਹੋਣਾ ਹੀ ਅੱਜ ਮਤਲਬ ਆਪਦੇ ਮੂਹਰਲੇ ਪਾਸੇ ਪੁਲਿਸ ਦੀਆਂ ਧਾੜਾਂ ਠੱਲ ਦਿੰਦੇ ਆ। ਉੱਥੇ ਸਾਡੇ ਹੀ ਧੀਆਂ ਪੁੱਤ ਹੈ, ਅਸੀਂ ਸੋਚਦੇ ਹਾਂ ਕਿ ਸਾਡੇ ਹੀ ਨੇ, ਲੇਕਿਨ ਉਹ ਉਹਨਾਂ ਨੂੰ ਰੋਟੀ ਰੋਜੀ ਦਾ ਜਰੀਆ ਦੇ ਕੇ ਉਹਨਾਂ ਨੂੰ ਸਾਡੇ ਸਾਹਮਣੇ ਕਰਕੇ ਠੱਲਦੇ ਆ। ਔਰ ਉੱਥੇ ਜੇਕਰ ਸਾਡਾ ਨੁਕਸਾਨ ਹੁੰਦਾ ਹੈ, ਸਾਡੇ ਵਾਲੇ ਪਾਸੇ ਹੋਣਾ, ਤਾਂ ਵੀ ਸਾਡੇ ਨਾਲ ਤਾਂ ਕੀ ਵਾਪਰਨੀ ਹੁੰਦੀ ਹੈ, ਸਾਡੇ ਤਾਂ ਘਰੇ ਸੱਥਰ ਵਿਛਣਾ ਹੈ। ਜੇ ਉਧਰਲੇ ਪਾਸੋਂ ਮਰ ਗਿਆ ਤਾਂ ਵੀ ਸਾਡੇ ਕਿਸੇ ਦੇ ਘਰੇ ਵਿਛਣਾ ਹੈ, ਜੇ ਇਧਰੋਂ ਮਰ ਗਿਆ ਤਾਂ ਵੀ ਸਾਡੇ ਦੇ ਘਰੇ ਸੱਥਰ ਵਿਛਣਾ ਹੈ। ਤੇ ਜਿਹੜੇ ਆਰਡਰ ਦੇਣ ਵਾਲੇ ਆ, ਉਹਨਾਂ ਦੇ ਬਾਈ ਜੀ ਮੋਢਿਆਂ ਤੇ ਸਟਾਰ ਲੱਗਣੇ ਆ, ਉਹਨਾਂ ਨੂੰ ਮੈਡਲ ਮਿਲਣੇ ਆ। ਸੋ ਇਹ ਉਹਨਾਂ ਨੂੰ ਤਾਂ ਮਰਵਾਉਣ 'ਚ ਫਾਇਦਾ ਹੈ, ਸਾਨੂੰ ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਸੋ ਇਹ ਜਿਹੜੇ ਲੋਕ ਨੇ ਪੋਲੀਟੀਕਲੀ ਜਿਹੜੀਆਂ ਤਾਕਤਾਂ ਹਾਸਲ ਕਰ ਲੈਂਦੇ ਆ, ਅੱਜ ਉਹਨਾਂ ਦੇ ਕੋਲੇ ਸਾਡੇ ਗੱਲਾਂ ਦਾ, ਸਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ, ਔਰ ਪੁਲਿਸ ਨੂੰ ਸਾਡੇ ਮੂਹਰੇ ਖੜੀ ਕਰਕੇ ਲੋਕਾਂ ਨਾਲ ਟਕਰਾਅ ਦਾ ਮਾਹੌਲ ਪੈਦਾ ਕਰ ਰਹੇ ਨੇ। ਔਰ ਪਰ ਇਹ ਭੱਜ ਕਿੰਨਾ ਕੁ ਚਿਰ ਲੈਣਗੇ? ਜਿਹੜੀ ਕਰਤੂਤ ਕੀਤੀ ਆ, ਪੰਜਾਬ ਦੇ ਨਾਲ ਬਾਰ-ਬਾਰ ਧੋਖਾ ਕਰਦੇ।